ਹਾਂਜੀ, ਸਤਿ ਸ੍ਰੀ ਅਕਾਲ ਜੀ। ਵਿਰਸਾ ਕਲੈਕਸ਼ਨ ਤੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਬੜੀ ਪਿਆਰੀ ਜਿਹੀ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਆਪਾਂ ਸਾਰੀ ਜਾਣਕਾਰੀ ਤੁਹਾਨੂੰ ਦੇਵਾਂਗੇ ਜੀ ਵੀਡੀਓ ਦੇ ਵਿੱਚ। ਜਿਹੜੇ ਤੁਸੀਂ ਸੂਟ ਦੇਖ ਰਹੇ ਹੋ ਜੀ, ਇਹ ਬੈਂਗਲੌਰੀ ਸਿਲਕ ਦੇ ਆਉਣਗੇ ਜੀ। ਬਹੁਤ ਸੋਹਣੀ ਡਿਜੀਟਲ ਪ੍ਰਿੰਟ ਦੀ ਸ਼ਰਟ ਆਊਗੀ, ਨਾਲ ਪਲੇਨ ਸਿਲਕ ਦੀ ਬਾਟਮ ਆਊਗੀ, 2.5-2.5 ਮੀਟਰ ਦੀ ਕੱਟ ਆਊਗੀ ਜੀ। ਬਹੁਤ ਹੀ ਜ਼ਿਆਦਾ ਸੋਹਣੇ ਇਹਦੇ ਪ੍ਰਿੰਟ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣੇ ਤੇ ਪਿਆਰੇ ਇਹਦੇ ਕਲਰ ਹੈ ਜੀ। ਓਨਲੀ ਇਹ 1600 ਰੁਪਏ ਦਾ ਸੂਟ ਹੈ ਜੀ। ਬਹੁਤ ਸੋਹਣੇ ਸੋਹਣੇ ਇਹਨਾਂ ਦੇ ਵਿੱਚ ਪ੍ਰਿੰਟ ਆਏ ਹੋਏ ਹੈ ਜੀ, ਬਿਲਕੁਲ ਨਵਾਂ ਫੈਬਰਿਕ ਹੈ ਜੀ। ਜਿਹੜੇ ਤੁਸੀਂ ਇਹ ਵਾਲੇ ਸੂਟ ਦੇਖ ਰਹੇ ਹੋ ਜੀ, ਇਹ ਆਉਣਗੇ ਜੀ ਲਵਲੀਨ ਬ੍ਰਾਂਡ ਦੇ। ਲਵਲੀਨ ਬ੍ਰਾਂਡ ਦੀ ਕੋਟਰਾਈ ਆਊਗੀ ਜੀ, ਡਿਜੀਟਲ ਪ੍ਰਿੰਟ ਦੀ ਕੋਟਰਾਈ ਦੀ ਸ਼ਰਟ ਆਊਗੀ, ਨਾਲ ਪਲੇਨ ਪਸ਼ਮੀਨੇ ਦੀ ਬਾਟਮ ਆਊਗੀ ਜੀ। ਓਨਲੀ 1050 ਰੁਪਏ ਇਹਨਾਂ ਦਾ ਪ੍ਰਾਈਸ ਹੈ ਜੀ। ਬਹੁਤ ਹੀ ਲਿਮਟਿਡ ਜਿਹਾ ਸਟਾਕ ਹੈ, ਸਿੰਗਲ ਸਿੰਗਲ ਕਲਰ ਹੈ ਜੀ ਤੇ ਸਿੰਗਲ ਸਿੰਗਲ ਹੀ ਸੂਟ ਹੈ ਜੀ ਆਪਣੇ ਕੋਲੇ। ਇਸੇ ਕਰਕੇ ਆਪਾਂ ਇਹ ਬਿਲਕੁਲ ਲੈਸ ਪ੍ਰਾਈਸ ਤੇ ਲਗਾਏ ਹੋਏ ਹੈ ਜੀ, ਕਿਉਂਕਿ ਲਵਲੀਨ ਦੀ ਕੋਟਰਾਈ ਦਾ ਸੂਟ 1400-1500 ਦਾ ਜੀ ਆਉਂਦਾ ਆਲ ਓਵਰ ਕੋਟਰਾਈ ਦਾ, ਤੇ ਇਹ ਆਪਾਂ ਲੈਸ ਪ੍ਰਾਈਸ ਤੇ ਲਾਏ ਹੋਏ ਹੈ ਜੀ, ਬਾਟਮ ਦੇ ਨਾਲ, ਪਲੇਨ ਪਸ਼ਮੀਨੇ ਦੀ ਬਾਟਮ ਦੇ ਨਾਲ। ਇਹ ਆਪਣੇ ਕੋਲੇ ਸਿੰਗਲ ਸਿੰਗਲ ਸੂਟ ਰਹਿ ਗਿਆ ਜੀ। ਜਿਹੜੀ ਵੀ ਭੈਣ ਨੇ ਆਰਡਰ ਕਰਨਾ ਹੋਵੇ, ਫਟਾਫਟ ਤੁਸੀਂ ਆਰਡਰ ਬੁੱਕ ਕਰਵਾ ਸਕਦੇ ਹੋ ਜੀ ਆਪਦਾ। ਲਵਲੀਨ ਬ੍ਰਾਂਡ ਦੇ ਸੂਟ ਆਉਣਗੇ ਜੀ ਤੇ ਕੋਟਰਾਈ ਦੀ ਸ਼ਰਟ ਆਊਗੀ, ਨਾਲ ਪਲੇਨ ਬਾਟਮ ਆਊਗੀ ਜੀ। ਬਹੁਤ ਹੀ ਜ਼ਿਆਦਾ ਸੋਹਣਾ ਤੇ ਸੌਫਟ ਫੈਬਰਿਕ ਹੈ ਜੀ ਕੋਟਰਾਈ ਦਾ। ਇਹ ਵਾਲੇ ਸੂਟ ਆਉਣਗੇ ਜੀ ਰਾਮ ਟੈਕਸ ਬ੍ਰਾਂਡ ਦੇ ਪਸ਼ਮੀਨੇ ਦੇ, ਪੂਰਾ ਗਰਮ ਫੈਬਰਿਕ ਹੋਊਗਾ ਜੀ। ਕੱਪੜੇ ਦੀ ਆਪਣੀ ਗਾਰੰਟੀ ਹੈ ਜੀ, ਕੋਈ ਬੁਰ ਨਹੀਂ ਆਉਂਦਾ ਜੀ ਇਹਦੇ ਤੇ, ਨਾ ਇਹਦੇ ਕਲਰ ਖਰਾਬ ਹੁੰਦੇ ਆ ਜੀ। ਇਹਨਾਂ ਦੇ ਨਾਲ ਪਲੇਨ ਪਸ਼ਮੀਨੇ ਦੀ ਬਾਟਮ ਆਊਗੀ ਜੀ, ਡਿਜੀਟਲ ਪ੍ਰਿੰਟ ਦੀ ਸ਼ਰਟ ਆਊਗੀ ਜੀ, 2.5-2.5 ਮੀਟਰ ਦੀ ਕੱਟ ਹੋਊਗੀ ਜੀ। ਰਾਮ ਟੈਕਸ ਬ੍ਰਾਂਡ ਦਾ ਫੈਬਰਿਕ ਹੋਊਗਾ ਜੀ। 850 ਰੁਪਏ ਪ੍ਰਾਈਸ ਹੈ ਜੀ। ਜਿਹੜੀ ਵੀ ਭੈਣ ਨੂੰ ਜਿਹੜਾ ਵੀ ਸੂਟ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਭੇਜ ਕੇ ਸਾਡੇ ਦਿੱਤੇ WhatsApp number ਤੇ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੁੰਦਾ ਜੀ ਰਾਮ ਟੈਕਸ ਬ੍ਰਾਂਡ ਦਾ, ਪੂਰਾ ਸੌਫਟ ਹੁੰਦਾ ਜੀ, ਪੂਰਾ ਗਰਮ ਹੁੰਦਾ। ਇਹ ਵਾਲੇ ਸੂਟ ਵੀ ਰਾਮ ਟੈਕਸ ਬ੍ਰਾਂਡ ਦੇ ਆਉਣਗੇ ਜੀ, ਪਰ ਇਹਨਾਂ ਦੇ ਪ੍ਰਾਈਜ਼ ਥੋੜ੍ਹੇ ਜਿਹੇ ਜ਼ਿਆਦਾ ਹੋਣਗੇ ਜੀ, ਕਿਉਂਕਿ ਇਹਨਾਂ ਦੀ ਕੁਆਲਿਟੀ ਉਦੋਂ ਪ੍ਰੀਮੀਅਮ ਹੈ ਜੀ। ਉਸ ਕੁਆਲਿਟੀ ਦੇ ਨਾਲੋਂ ਇਹ ਉਸ ਤੋਂ ਉੱਪਰਲੀ ਕੁਆਲਿਟੀ ਦਾ ਫੈਬਰਿਕ ਹੈ ਜੀ। ਬਹੁਤ ਜ਼ਿਆਦਾ ਪ੍ਰੀਮੀਅਮ ਪਸ਼ਮੀਨੇ ਦੇ ਸੂਟ ਆਉਣਗੇ ਜੀ ਇਹ। ਬਹੁਤ ਜ਼ਿਆਦਾ ਗਰਮ ਹੈ ਜੀ ਇਹ ਸੂਟ ਤੇ ਬਹੁਤ ਹੀ ਪ੍ਰੀਮੀਅਮ ਕੁਆਲਿਟੀ ਦਾ ਫੈਬਰਿਕ ਆ, ਬਹੁਤ ਜ਼ਿਆਦਾ ਸੌਫਟ ਹੈ, ਮੱਖਣ ਵਰਗੇ ਸੂਟ ਹੈ ਜੀ ਇਹ। ਕੋਈ ਇਹਨਾਂ ਤੇ ਬੁਰ ਨਹੀਂ ਆਉਂਦਾ ਜੀ, 100% ਗਾਰੰਟੀ ਹੈ ਜੀ। ਤੇ ਨਾ ਹੀ ਇਹਨਾਂ ਦੇ ਕਲਰ ਡਿਜ਼ਾਈਨ ਖਰਾਬ ਹੋਣ, ਕੋਈ ਇਹਨਾਂ ਦਾ ਰੰਗ ਨਹੀਂ ਖਰਾਬ ਹੁੰਦਾ ਜੀ, ਕੋਈ ਇਹ ਛਿੱਜਦੇ ਨਹੀਂ। ਬਹੁਤ ਜ਼ਿਆਦਾ ਸੋਹਣਾ ਵਿਦਆਊਟ ਲਾਈਨਿੰਗ ਬਣਨ ਵਾਲਾ ਫੈਬਰਿਕ ਹੈ ਜੀ।
ਤੇ ਓਨਲੀ 1250 ਰੁਪਏ ਦਾ ਪ੍ਰਾਈਜ਼ ਹੈ ਜੀ। ਬਹੁਤ ਸੋਹਣੇ ਸੋਹਣੇ ਰੰਗ ਡਿਜ਼ਾਈਨ ਹੈ ਜੀ, ਲਾਈਟ ਡਾਰਕ। ਇਹ ਵੀ ਆਪਣੇ ਕੋਲੇ ਸਿੰਗਲ ਸਿੰਗਲ ਸੂਟ ਹੈ ਜੀ। ਜਿਹੜੀ ਵੀ ਭੈਣ ਨੇ ਜਿਹੜਾ ਵੀ ਸੂਟ ਪਸੰਦ ਹੋਵੇ, ਤੁਸੀਂ ਆਪਦਾ ਸਕਰੀਨਸ਼ਾਟ ਭੇਜ ਕੇ ਆਰਡਰ ਬੁੱਕ ਕਰਵਾ ਸਕਦੇ ਹੋ। ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਇਸ ਤਰ੍ਹਾਂ ਦੇ ਹੋਰ ਸੋਹਣੇ ਸੋਹਣੇ ਸੂਟ ਦੇਖਣ ਲਈ, ਤੇ ਘੰਟੀ ਵਾਲੇ ਬਟਨ ਨੂੰ ਜ਼ਰੂਰ ਔਨ ਕਰ ਲਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦਿਆ ਕਰੋ ਜੀ, ਤੇ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ ਵੀ ਕਿਹੜੀ ਕਲੈਕਸ਼ਨ ਤੁਹਾਨੂੰ ਸਾਰਿਆਂ ਤੋਂ ਵੱਧ ਸੋਹਣੀ ਲੱਗਦੀ ਹੈ। ਫਿਰ ਆਪਾਂ ਉਸੇ ਕਲੈਕਸ਼ਨ ਦੇ ਵਿੱਚ ਸੂਟ ਲੈ ਕੇ ਆਇਆ ਕਰਾਂਗੇ ਜੀ। ਬਹੁਤ ਹੀ ਪਿਆਰਾ ਜਿਹਾ ਫੈਬਰਿਕ ਆਊਗਾ ਜੀ ਰਾਮ ਟੈਕਸ ਬ੍ਰਾਂਡ ਦਾ ਇਹ ਵਾਲਾ। ਬਹੁਤ ਆਪਾਂ ਇਹ ਸੂਟ ਸੇਲ ਕੀਤੇ ਆ ਜੀ, ਕੋਈ ਵੀ ਕੰਪਲੇਂਟ ਨਹੀਂ ਇਹਨਾਂ ਸੂਟਾਂ ਦੀ। ਕੱਪੜਾ ਪੂਰਾ ਗਰਮ ਹੁੰਦਾ ਜੀ, ਪਿਓਰ ਪਸ਼ਮੀਨੇ ਦਾ ਹੁੰਦਾ ਜੀ, ਤੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਇਹਦੇ ਵਿੱਚ ਆਪਾਂ ਨੂੰ ਕੰਪਲੇਂਟ ਨਹੀਂ ਆਈ ਜੀ ਹਜੇ ਤੱਕ। ਇਹ ਵਾਲੇ ਸੂਟ ਆਉਣਗੇ ਜੀ ਵੈਲਵਟ ਬਰਾਸੋ ਦੇ। ਬਹੁਤ ਸੋਹਣੀ ਓਰੀਜਨਲ ਵੈਲਵਟ ਬਰਾਸੋ ਹੈ ਜੀ, ਨਾਲ ਨੈਚੁਰਲ ਕਰੇਪ ਦੀ ਬਾਟਮ ਆਊਗੀ ਜੀ, 2.5-2.5 ਮੀਟਰ ਦੀ ਕੱਟ ਆਊਗੀ ਜੀ। 2250 ਰੁਪਏ ਇਹਦਾ ਪ੍ਰਾਈਜ਼ ਹੈ ਜੀ, ਸ਼ਿਪਿੰਗ ਇਹਨਾਂ ਦੇ ਉੱਪਰ ਫ੍ਰੀ ਹੈ। ਬਹੁਤ ਲੈਸ ਪ੍ਰਾਈਜ਼ ਦੇ ਵਿੱਚ ਇਹ ਸੂਟ ਹੈ ਜੀ। ਆਪਾਂ ਇਹ 24-2400 ਦੇ ਵੀ ਸੂਟ ਸੇਲ ਕੀਤੇ ਹੈ ਜੀ, ਪਰ ਆਪਣੇ ਕੋਲ ਇਹ ਸਿੰਗਲ ਸਿੰਗਲ ਸੂਟ ਹੈ, ਇਸ ਕਰਕੇ ਆਪਾਂ ਇਹ ਬਿਲਕੁਲ ਲੈਸ ਪ੍ਰਾਈਜ਼ ਤੇ ਲਗਾਏ ਹੋਏ ਹੈ ਜੀ। ਓਨਲੀ 2250 ਰੁਪਏ ਦਾ ਪ੍ਰਾਈਜ਼ ਹੈ ਜੀ। ਤੁਸੀਂ ਫਟਾਫਟ ਆਪਦੀ ਬੁਕਿੰਗ ਕਰਵਾ ਸਕਦੇ ਹੋ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ, ਆਪਾਂ ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ ਦਿੱਤੀ ਹੁੰਦੀ ਹੈ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ। Thank you ਜੀ।